ਇੱਥੇ thandel ਪਿੰਡ 'ਚ ਕੀ ਕਰਦੇ ਪਏ?
Time pass.
ਪਾਰਟੀਆਂ ਨੂੰ ਖਾਲੀ ਵੋਟ ਲੈਣ ਦਾ ਮਤਲਬ ਹੈ, ਉਹ ਤੋਂ ਬਾਅਦ ਦੇ ਵਿੱਚ ਕੋਈ ਸਾਡੇ ਪਿੰਡਾਂ ਦੇ ਵਿੱਚ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਅੱਜ ਤੱਕ ਕਿੰਨੇ ਅੱਠ ਨੌ ਹਜ਼ਾਰ ਰੁਪਈਆ ਦਿੰਦੇ ਆ ਭਾਜੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅੱਠ ਨੌ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਨਹੀਂ ਹੋ ਸਕਦਾ। ਇਸ
ਵਿਕਾਸ ਤਾਂ ਕੋਈ ਨਹੀਂ ਸਾਡੇ ਪਿੰਡ, ਕੁਛ ਨਹੀਂ, ਨਾ ਕਿਤੇ ਦੀ ਕੋਈ ਸਾਨੂੰ।
ਜੀ।
ਸਾਡੇ ਪਿੰਡ 'ਚ ਸਹੂਲਤ ਨਹੀਂ ਮਿਲਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡ thandal, ਜੋ ਕਿ ਹੁਸ਼ਿਆਰਪੁਰ ਤੋਂ ਲਗਭਗ ਵੀਹ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਤੇ ਇਸ ਪਿੰਡ ਦੇ ਵਿੱਚ ਜੋ ਮੋਹਤਬਰ ਵਿਅਕਤੀ ਸੱਜਣ ਨੇ, ਅਸੀਂ ਉਹਨਾਂ ਨਾਲ ਪਿੰਡ ਸੰਬੰਧੀ ਗੱਲਾਂ ਬਾਤਾਂ ਵੀ ਕਰਾਂਗੇ ਤੇ ਪਿੰਡ ਬਾਰੇ ਉਪਲਬਧੀਆਂ, ਜੋ ਵੀ ਪਿੰਡ ਦੇ ਵਿੱਚ ਵਿਕਾਸ ਹੋਇਆ ਜਾਂ ਪੜ੍ਹਾਈ ਦੇ ਪੱਖੋਂ ਪਿੰਡ ਦੇ ਜੋ ਵਿਦਿਆਰਥੀ ਇੱਥੇ ਪੜ੍ਹ ਚੁੱਕੇ ਨੇ ਇਸ ਸਕੂਲ ਦੇ ਵਿੱਚ, ਤੇ ਉਹਨਾਂ ਦੀਆਂ ਕੀ ਉਪਲਬਧੀਆਂ ਰਹੀਆਂ ਨੇ, ਤੇ ਇੱਥੋਂ ਜਿਹੜੇ ਬਾਹਰ ਵੀ ਜਾ ਚੁੱਕੇ ਨੇ ਤੇ ਉਹਨਾਂ ਵੱਲੋਂ ਕੀ ਯੋਗਦਾਨ ਦਿੱਤਾ ਜਾ ਰਿਹਾ ਪਿੰਡ ਦੇ ਵਿਕਾਸ ਸੰਬੰਧੀ, ਉਸ ਬਾਰੇ ਸਾਰੀ ਅਸੀਂ ਚਰਚਾ ਵੀ ਕਰਾਂਗੇ ਤੇ ਹੋਰ ਵੀ ਗੱਲਾਂ ਬਾਤਾਂ ਪਿੰਡ ਸੰਬੰਧੀ ਕਰਾਂਗੇ। ਆਓ ਗੱਲਬਾਤ ਕਰਦੇ ਹਾਂ ਪਿੰਡ ਦੇ ਸੂਝਵਾਨ ਵਿਅਕਤੀਆਂ ਨਾਲ। ਹਾਂਜੀ, ਕੀ ਨਾਮ ਹੈ ਜੀ?
ਗੁਰਮਨ ਸਿੰਘ ਰਾਠੌਰ।
ਕਿਹੜੇ ਪਿੰਡ ਦੇ ਵਸਨੀਕ ਹੋ ਤੁਸੀਂ?
ਪਿੰਡ thandal, ਜ਼ਿਲ੍ਹਾ ਹੁਸ਼ਿਆਰਪੁਰ।
ਹਾਂ ਹਾਂ, ਅੱਛਾ, ਤੇ ਕੀ ਕਰਦੇ ਹੁੰਦੇ ਹੁਣ?
ਅਸੀਂ ਕੁਛ ਨਹੀਂ, ਵਿਹਲੇ ਪੜ੍ਹਦੇ ਹੁੰਦੇ।
ਨਾਲੇ ਵਿਹਲੇ ਤੇ ਨਾਲੇ ਪੜ੍ਹਦੇ ਵੀ ਹੁੰਦੇ, ਕੰਮ ਤਾਂ ਦੋ ਹੋ ਗਏ ਫਿਰ।
ਹਾਂਜੀ, ਬਾਕੀ ਘੁੰਮ ਫਿਰ ਲਈਦਾ।
ਅੱਛਾ, ਕਾਹਦੇ ਤੇ?
ਸਾਈਕਲ 'ਤੇ, ਸਕੂਟਰੀ 'ਤੇ।
ਅੱਛਾ, ਤੇ ਹੋਰ ਕਾਹਦਾ ਕਾਹਦਾ ਸ਼ੌਂਕ ਰੱਖਦੇ ਫਿਰ ਪੜ੍ਹਾਈ ਦੇ ਨਾਲ?
ਹਾਂਜੀ। ਪੜ੍ਹਾਈ ਦੇ ਨਾਲ ਨਾਲ ਮੈਨੂੰ ਹੈ ਕਈ ਸ਼ੌਂਕ ਨੇ।
ਕਿੱਦਾਂ ਦੇ?
ਗੇਮ ਖੇਡ ਲੈਂਦਾ ਫੋਨ 'ਤੇ।
ਫੋਨ ਤੇ? ਅੱਛਾ, ਚਲੋ ਇਹ ਤਾਂ ਸਭ ਤੋਂ ਵਧੀਆ ਸ਼ੌਂਕ ਹੈ। ਤੇ ਹੋਰ ਹੋਰ ਕਾ- ਕਾਹਦਾ ਸ਼ੌਂਕ? ਗਾਉਣ ਦਾ ਸ਼ੌਂਕ ਹੈਗਾ ਕੋਈ?
ਹੋਰ ਮੈਨੂੰ ਸ਼ੌਕ ਮੋਟਰਸਾਈਕਲ ਸਕੂਟਰੀਆਂ ਚਲਾਉਣ ਦਾ।
ਅੱਛਾ, ਕਿਹੜਾ ਕਿਹੜਾ ਮੋਟਰਸਾਈਕਲ ਚਲਾਇਆ ਫਿਰ?
ਹਾਂਜੀ। ਮੈਂ ਸਪਲੈਂਡਰ ਚਲਾਇਆ ਹੈ, ਸਕੂਟਰੀਆਂ ਚਲਾਈਆਂ ਹਨ ਕਾਫੀ।
ਹਾਂ,
ਹੋਰ ਵੀ ਬਹੁਤ ਕੁਛ ਚਲਾਇਆ ਹੈ।
ਤੇ ਕਿੰਨੀ ਕੁ ਉਮਰ ਹੈ ਹੁਣ?
ਮੇਰੀ ਉਮਰ ਚੌਦਾਂ ਸਾਲ।
ਤੇ ਚੌਦਾਂ ਸਾਲ ਲਾਇਸੈਂਸ ਤਾਂ ਬਣਦਾ ਨਹੀਂ।
ਫਿਰ ਵੀ ਚਲਾ ਲਈਦਾ ਮਾੜਾ ਮੋਟਾ।
ਅੱਛਾ,
ਲਾਇਸੈਂਸ ਤਾਂ ਆਪ ਹੀ ਬਣ ਜਾਣਾ ਬਾਅਦ 'ਚੋਂ।
ਠੀਕ ਹੈ। ਤੇ ਫਿਰ ਮਾਂ ਪਿਓ ਰੋਕਦੇ ਨੇ ਵੀ ਤੇਰੀ ਉਮਰ ਅਜੇ ਘੱਟ ਆ ਤੇ ਨਾ ਚਲਾ?
ਨਹੀਂ, ਰੋਕਣਾ ਤਾਂ ਕੀ ਆ, ਦੇ ਦਿੰਦੇ ਚਲਾਉਣ ਨੂੰ ਤਾਂ।
ਹਾਂ, ਹੱਲਾਸ਼ੇਰੀ ਦੇ ਦਿੰਦੇ ਆ।
ਹਾਂਜੀ।
ਤੇ ਕੋਈ ਸੁਣਾਓਗੇ ਕੋਈ ਗੀਤ ਵਗੈਰਾ ਕੁਛ?
ਗੀਤ ਗੂਤ ਮੈਂ ਘੱਟ ਹੀ ਸੁਣਦਾ।
ਹਾਂ, ਫੇਰ
ਸਿੱਧੂ ਮੂਸੇਵਾਲਾ ਦੇਖ ਲਈਦਾ।
ਚੱਲ ਸੁਣਾ ਦਿਓ ਉਹਦਾ ਗਾਣਾ ਫਿਰ।
ਗਾਣੇ ਮੈਨੂੰ ਆਉਂਦੇ ਨਹੀਂ, ਗਾਣੇ ਗੁਣੇ ਸੁਣ ਲੈਂਦਾ ਉੱਦਾਂ, ਪਰ ਮੈਨੂੰ ਯਾਦ ਜਿਹੇ ਨਹੀਂ।
ਹੂੰ।
ਹਾਂਜੀ।
ਤੇ ਸਕੂਲ ਦੇ ਵਿੱਚ ਪੜ੍ਹਦੇ ਕੋਈ ਸ਼ਰਾਰਤਾਂ ਵੀ ਕਰਦੇ ਕਿ ਨਹੀਂ?
ਸਕੂਲ ਦੇ ਵਿੱਚ ਮਾੜੀ ਮੋਟੀ ਸ਼ਰਾਰਤ ਕਰੀ ਤੀ, ਜ਼ਿਆਦਾ ਨਹੀਂ।
ਅੱਛਾ, ਤੇ ਹੁਣ ਫਿਰ ਛੁੱਟੀਆਂ, ਪੇਪਰ ਪੈ ਗਏ ਹੋਏ ਆ।
ਹਾਂਜੀ। ਹਾਂਜੀ, ਪੇਪਰ ਤਾਂ ਪੈ ਗਏ, ਸਕੂਲ ਤਾਂ ਲੱਗ ਗਏ ਨੇ।
ਹਾਂ,
ਹਾਂਜੀ, ਜਾਈਦਾ ਸਕੂਲ ਵੀ।
ਅੱਛਾ,
ਹੁਣ ਵਿਸਾਖੀ ਦੀਆਂ ਛੁੱਟੀਆਂ ਨੇ ਚਾਰ।
ਠੀਕ ਹੈ। ਵਿਸਾਖੀ ਵੇਖਣ ਕਿੱਥੇ ਜਾਣਾ ਫਿਰ?
ਵਿਸਾਖੀ ਵੇਖਣ ਦੇਖਦੇ ਜਾਂ ਤਾਂ ਨੇੜੇ ਤੇੜੇ ਜਾਵਾਂਗੇ ਕਿਤੇ।
ਠੀਕ। ਤੇ ਵੈਸੇ ਤਾਂ ਅਨ- ਅਨੰਦਪੁਰ ਸਾਹਿਬ ਦੀ ਵਿਸਾਖੀ ਲੱਗਦੀ,
ਹਾਂਜੀ, ਉਹ ਵੀ ਬਹੁਤ ਵਧੀਆ ਹੁੰਦੀ ਹੈ, ਸੁਣਿਆ।
ਤਾਂ ਸੁਣਿਆ ਸਰ ਤੁਹਾਡੇ ਪਿੰਡ ਉਹ ਕਾਫੀ ਟਰਾਲੀਆਂ ਜਾਣੀਆਂ ਇੱਥੋਂ।
ਹਾਂਜੀ, ਜਾਂਦੀਆਂ ਨੇ।
ਅੱਛਾ
ਮੈਂ ਮੈਂ ਪਰ ਵਿਸਾਖੀ 'ਤੇ ਨਹੀਂ ਕਦੀ ਗਿਆ, ਉੱਦਾਂ ਗਿਆ ਬਥੇਰੀ ਵਾਰ।
ਅੱਛਾ, ਤੇ ਹੋਰ ਕੀ ਸੁਨੇਹਾ ਦੇਣਾ ਚਾਹੋਗੇ ਬੱਚਿਆਂ ਨੂੰ ਜਿਹੜੇ ਸਟੂਡੈਂਟ ਪੜ੍ਹਦੇ ਸਕੂਲ 'ਚ?
ਹਾਂਜੀ। ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਆਪਣਾ ਖੇਲਣ ਕੁੱਦਣ ਦੇ ਨਾਲ ਨਾਲ ਪੜ੍ਹਾਈ ਵੀ ਕਰੋ, ਸਾਰਾ ਕੁਛ ਕਰੋ, ਨਾਲ ਨਾਲ ਪੜ੍ਹਾਈ ਦੇ ਵਿੱਚ ਵੀ ਜ਼ਿਆਦਾ ਮਤਲਬ ਕਰੋ।
ਹਾਂ, ਤੇ ਮੋਬਾਇਲ ਦੇ ਵਿੱਚ ਗੇਮਾਂ ਨਾ ਖੇਲੋ।
ਨਹੀਂ, ਗੇਮਾਂ ਵੀ ਖੇਲੋ, ਪਰ ਥੋੜ੍ਹੀਆਂ ਬਹੁਤੀਆਂ ਗੇਮਾਂ ਵੀ ਖੇਲੋ, ਪਰ ਪੜ੍ਹਨ ਵੱਲ ਵੀ ਧਿਆਨ ਦਿਓ।
ਚੜਾ ਪਿੰਡ ਤੇ ਬ- ਇਹਦੇ thandel ਪਿੰਡ 'ਚ ਕੀ ਕਰਦੇ ਪਏ?
Time pass.
ਅੱਛਾ, ਤੇ ਹੋਰ ਪੜ੍ਹਾਈ ਦੇ ਨਾਲ ਨਾਲ ਕਾਹਦੇ ਸ਼ੌਂਕ ਨੇ?
ਇਲੈਕਟ੍ਰੀਸ਼ਨ ਦਾ ਅਤੇ ਸਾਈਕਲ ਚਲਾਉਣ ਦਾ।
ਤੇ ਇਲੈਕਟ੍ਰੀਸ਼ਨ ਦਾ ਹੁਣੇ ਸਿੱਖਣ ਲੱਗ ਪਏ ਕੰਮ?
ਥੋੜ੍ਹਾ ਬਹੁਤ।
ਕਿਹਦੇ ਨਾਲ ਸਿੱਖਦੇ?
ਉੱਦਾਂ ਹੀ ਘਰੇ ਲੱਗਾ ਰਹਿੰਦਾ ਮੈਂ।
ਕੀ ਕਰਦੇ ਘਰ ਇਲੈਕਟ੍ਰੀਸ਼ਨ ਦਾ ਫਿਰ?
ਉਹਦਾ ਪ੍ਰਯੋਗ ਬਣਾਏ ਸੀ, ਮੈਂ ਸਕੂਲੇ ਦਿਖਾਏ ਸੀ।
ਅੱਛਾ, ਯਾਨੀ ਕਿ ਸਕੂਲ ਦਾ ਸਬਜੈਕਟ, ਕਲਾਸ ਦਾ ਸਬਜੈਕਟ ਹੈ ਇਲੈਕਟ੍ਰੀਸ਼ਨ ਦਾ।
ਨਹੀਂ, ਸਾਨੂੰ ਹਾਲੇ ਹੈ ਨਹੀਂ।
ਅੱਛਾ।
ਉੱਦਾਂ ਮੈਂ ਇੱਕ ਵਾਰ ਦਿਖਾਇਆ ਸੀ।
ਹੂੰ।
ਉਹ ਅੱਧਾ ਉਹਨਾਂ ਨੇ ਮੈਨੂੰ ਇਨਾਮ ਨੂਮ ਦਿੱਤਾ ਸੀ।
ਤੇ ਫਿਰ ਕੀ ਕਹਿੰਦੇ ਫਿਰ ਸਕੂਲ ਵਾਲੇ? ਅੱਛਾ, ਇਨਾਮ ਵੀ ਮਿਲਿਆ।
ਹਾਂਜੀ।
ਉਹ ਵੈਰੀ ਗੁੱਡ। ਫਿਰ ਹੁਣ ਆਉਣ ਵਾਲੇ ਟਾਈਮ 'ਚ ਕੀ ਬਣਨਾ ਫਿਰ?
ਦੇਖੋ,
ਵੱਡੇ ਹੋ ਕੇ ਕੀ ਬਣਨਾ?
ਇੰਜੀਨੀਅਰ ਦਾ ਕੋਰਸ ਕਰਕੇ ਸਾਇੰਟਿਸਟ ਔਖਾ ਆ, ਇੰਜੀਨੀਅਰ ਦਾ ਕੋਰਸ ਕਰ ਸਕਦੇ।
ਹੂੰ। ਅੱਛਾ, ਤੇ ਫਿਰ ਹੁਣ ਕੀ ਸੁਣਾਓਗੇ ਕੁਛ ਗੀਤ, ਕੋਈ ਗਾਣਾ, ਕੋਈ ਚੁਟਕਲਾ?
ਨਾ ਨਾ। ਨਹੀਂ।
ਹਾਂ, ਕੁਛ ਵੀ ਨਹੀਂ ਆਉਂਦਾ?
ਨਾ।
ਹਾਂ,
ਇਹ ਤੋਂ ਪੁੱਛ ਸਕਦੇ ਹਾਂ।
ਇਹ ਤੋਂ ਪੁੱਛ ਲਈਏ। ਚਲੋ ਠੀਕ ਆ ਜੀ। ਜੀ ਸਰ, ਕੀ ਨਾਮ ਹੈ ਜੀ?
ਹਰਜਿੰਦਰ ਸਿੰਘ ਭਾਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਪਿੰਡ thandal ਭਾਜੀ।
ਤੇ thandal ਪਿੰਡ ਬਾਰੇ ਜੇ ਗੱਲ ਕਰੀਏ ਤਾਂ ਕੀ ਉਪਲਬਧੀਆਂ ਪਿੰਡ ਨੇ ਖੱਟੀਆਂ ਨੇ ਜੀ ਹੁਣ ਤੱਕ?
ਪਿੰਡ ਦੇ ਵਿੱਚ ਉਪਲਬਧੀਆਂ ਭਾਜੀ, ਸਾਡੇ ਪਿੰਡ ਦੇ ਵਿੱਚ ਛੋਟੇ ਛੋਟੇ ਪਿੰਡ ਹੈ, ਜ਼ਿਆਦਾ ਲੋਕ ਵਿਦੇਸ਼ਾਂ ਵਿੱਚ ਵੱਸਦੇ ਆ ਭਾਜੀ ਇੱਥੇ ਦੇ, ਅਤੇ ਬਾਕੀ ਭਾਜੀ ਸਾਡੇ ਪਿੰਡ ਦੇ ਵਿੱਚ ਕੋਈ ਜ਼ਿਆਦਾ ਵਿਕਾਸ ਹਾਲੇ ਤੱਕ ਹੋਇਆ ਨਹੀਂ।
ਹੂੰ
ਸਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਨਹੀਂ ਅਤੇ ਕੋਈ ਬੱਸ ਦੀ ਸੁਵਿਧਾ ਨਹੀਂ ਹੈਗੀ ਹੈ ਹੈਗੀ ਕੋਈ ਮੈਡੀਕਲ ਦੀ ਸੁਵਿਧਾ ਵੀ ਹੈ ਨਹੀਂ ਸਾਡੇ ਪਿੰਡ ਦੇ ਵਿੱਚ, ਅਤੇ ਹੋਰ ਵੀ ਕੋਈ ਸਾਡੇ ਪਿੰਡ ਵਿੱਚ ਕੋਈ ਖਾਸ ਸੁਵਿਧਾ ਸਰ ਹੈ ਨਹੀਂ। ਸਾਨੂੰ ਬ ਬੱਸ ਚੜ੍ਹਨ ਲਈ ਵੀ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਆ, ਸਾਨੂੰ ਪਿੰਡ ਪਾਂਸਟਾ ਜਾਣਾ ਪੈਂਦਾ ਹੈ ਜੇ ਕੋਈ ਵੀ ਸਾਨੂੰ ਕੰਮ ਹੋਵੇ ਤਾਂ। ਸਾਡੇ ਪਿੰਡ
ਤੇ ਕਿੰਨੇ ਕਿਲੋਮੀਟਰ ਪਾਂਸਟਾ ਪਿੰਡ ਪੈਂਦਾ?
ਪਾਂਸਟਾ ਭਾਜੀ ਤਿੰਨ ਕਿਲੋਮੀਟਰ ਹੈ ਸਾਡੇ ਪਿੰਡ ਤੋਂ।
ਅੱਛਾ, ਤਿੰਨ ਕਿਲੋਮੀਟਰ ਦੀ ਦੂਰੀ ਤੁਹਾਨੂੰ ਤੈਅ ਕਰਨੀ ਪੈਂਦੀ ਹੈ ਇੱਕ ਬੱਸ ਨੂੰ ਅ, ਲੈਣ ਵਾਸਤੇ, ਕਿਤੇ ਤੁਸੀਂ ਜਾਣਾ ਹੋਵੇ ਦੂਰ ਦੁਰਾਡੇ ਸਫ਼ਰ ਲਈ।
ਹਾਂਜੀ ਭਾਜੀ, ਤਿੰਨ ਕਿਲੋਮੀਟਰ ਕਰਨੀ ਪੈਂਦੀ ਹੈ ਤਾਂ ਸਾਨੂੰ ਮੇਨਲੀ ਸ਼ਹਿਰ ਜਿਹੜਾ ਹੈ ਫਗਵਾੜਾ ਲੱਗਦਾ, ਅਤੇ ਸਾਡੇ ਮਾਈਆਂ ਬੀਬੀਆਂ ਨੂੰ ਵੀ ਬਹੁਤ ਪਰੇਸ਼ਾਨੀਆਂ, ਪੜ੍ਹਨ ਵਾਲੇ ਨਿਆਣਿਆਂ ਨੂੰ ਭਾਜੀ ਸਪੈਸ਼ਲੀ ਛੱਡਣ ਜਾਣਾ ਪੈਂਦਾ, ਜੇ ਕਿਤੋਂ ਲੈ ਫਿਰ ਆਉਣ ਵਾਲੇ ਨੂੰ ਲੈ ਲੈ ਕੇ ਆਉਣਾ ਪੈਂਦਾ ਭਾਜੀ।
ਤੇ ਜੇ ਗੱਲ ਕਰੀਏ ਤਾਂ ਸਰਦਾਰ ਸੋਹਣ ਸਿੰਘ thandel ਜੋ ਇੱਥੋਂ ਦੇ ਕਈ ਵਾਰੀ ਐਮ ਐਲ ਏ ਵੀ ਰਹਿ ਚੁੱਕੇ ਨੇ ਅਤੇ ਮੰਤਰੀ ਵੀ ਰਹਿ ਚੁੱਕੇ ਨੇ, ਅਤੇ ਉਹਨਾਂ ਵੱਲੋਂ ਵੀ ਕੋਈ ਵਿਕਾਸ ਦਾ ਸੰਬੰਧੀ ਕੋਈ ਕਾਰਜ ਨਹੀਂ ਕੀਤਾ ਗਿਆ ਅਜੇ ਤੱਕ?
ਭਾਜੀ ਵਿਕਾਸ ਦੇ ਵਿੱਚ ਗਲੀਆਂ ਨਾਲੀਆਂ ਦਾ ਵਿਕਾਸ ਬਹੁਤ ਹੋਇਆ। ਬਾਕੀ ਸਾਡੇ ਪਿੰਡ ਦੇ ਵਿੱਚ ਜੰਝ ਘਰ ਆ, ਇਹ ਜੰਝ ਘਰ ਬਣਿਆ। ਪਹਿਲਾਂ ਤਾਂ ਗਲੀਆਂ ਨਾਲੀਆਂ ਦੇ ਵੀ ਬਹੁਤ ਪ੍ਰੋਬਲਮ ਸੀ, ਸੜਕਾਂ ਰੋਡ ਉਹਨਾਂ ਨੇ ਬਹੁਤ ਬਣਾਏ ਭਾਜੀ। ਹਾਂਜੀ ਹਾਂਜੀ।
ਤੇ ਪਿੰਡ ਦੇ ਵਿੱਚ ਜੇ ਡਿਸਪੈਂਸਰੀ ਦੀ ਗੱਲ ਕਰਦੇ ਹਾਂ ਤਾਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਮੁਹੱਲਾ ਕਲੀਨਿਕਾਂ ਉਹਨਾਂ ਨੂੰ ਉਹਨਾਂ ਵੱਲੋਂ ਮੁਹੱਲੇ ਵਾਈਜ਼ ਵੀ ਤਾਂ ਪਿੰਡ ਪਿੰਡ ਪੱਧਰ ਤੱਕ ਪਹੁੰਚਾਈਆਂ ਗਈਆਂ ਨੇ, ਤੇ ਇੱਥੋਂ ਕਿਵੇਂ ਉਹਨਾਂ ਵੱਲੋਂ ਇਹ ਜਿਹੜਾ ਅਣਗੌਲਿਆਂ ਕਰ ਦਿੱਤਾ ਗਿਆ?
ਭਾਜੀ, ਕਿਉਂਕਿ ਸਾਡੇ ਵੱਲੋਂ ਸਾਡੇ ਵੱਲੋਂ ਇਸ ਸਾਲ ਜਿਹੜਾ ਮੈਂਬਰ ਹੈ ਉਹ ਕਾਂਗਰਸ ਪਾਰਟੀ ਦੇ ਸੀਗੇ, ਇਸ ਕਰਕੇ ਆਮ ਆਦਮੀ ਪਾਰਟੀ ਨੇ ਵੀ ਕੋਈ ਖਾਸ ਧਿਆਨ ਸਾਡੇ ਪਿੰਡਾਂ ਵਿੱਚ ਨਹੀਂ ਦਿੱਤਾ। ਆਮ ਆਦਮੀ ਪਾਰਟੀ ਨੂੰ ਸਪੈਸ਼ਲੀ ਸਾਡੇ ਪਿੰਡ ਦੇ ਵਿੱਚ ਤਿੰਨਾਂ ਪਿੰਡਾਂ ਦੇ ਵਿੱਚ ਭਾਜੀ ਡਿਸਪੈਂਸਰੀ ਬਣਾਉਣੀ ਚਾਹੀਦੀ ਸੀਗੀ। ਆਮ ਆਦਮੀ ਦਾ ਕਲੀਨਿਕ ਸਾਡੇ ਪਿੰਡ ਦੇ ਵਿੱਚ ਭਾਜੀ ਜ਼ਰੂਰੀ ਬਣਾਉਣਾ ਪੈਂਦਾ। ਜੇ ਸਾਨੂੰ ਮੈਡੀਸਨ ਵਗੈਰਾ ਕੋਈ ਰਾਤ ਨੂੰ ਹੋ ਜਾਂਦੀ ਪ੍ਰੋਬਲਮ ਤਾਂ ਸਾਨੂੰ ਤਾਂ ਵੀ ਪੰਜ ਹੀ ਜਾਣਾ ਪੈਂਦਾ ਹੈ ਭਾਜੀ। ਕੋਈ ਸਾਡੇ ਪਿੰਡ ਦੇ ਵਿੱਚ ਕੋਈ ਪ੍ਰਾਈਵੇਟ ਡਾਕਟਰ ਵੀ ਨਹੀਂ ਹੈ ਰਾਤ ਦੇ ਵੇਲੇ, ਰਾਤ ਦੇ ਸਮੇਂ ਵਿੱਚ ਬਹੁਤ ਪ੍ਰੋਬਲਮ ਹੈ ਭਾਜੀ।
ਜੇ ਗੱਲ ਕਰੀਏ ਸੁਵਿਧਾ ਦੀ ਤੇ ਸ- ਆਮ ਆਦਮੀ ਪਾਰਟੀ ਵੱਲੋਂ ਬਾਰ-ਬਾਰ ਇਹੀ ਕਿਹਾ ਜਾਂਦਾ ਕਿ ਇਹ ਸਰਕਾਰ ਲੋਕਾਂ ਦੀ ਹੈ ਤਾਂ ਲੋਕ ਸਰਕਾਰ ਦੇ ਨੇ, ਤੇ ਸਰ ਲੋਕਾਂ ਨੇ ਚੁਣ ਕੇ ਸਰਕਾਰ ਨੂੰ ਬਣਾਇਆ, ਤੇ ਪਰ ਇੱਕ ਪਾਸੇ ਤੁਹਾਡੇ ਕਹਿਣ ਦੇ ਅਨੁਸਾਰ ਕਿ ਆਮ ਆ- ਇੱਥੋਂ ਵਿਧਾਇਕ ਜਿਹੜੇ ਨੇ ਉਹ ਕਾਂਗਰਸ ਦੇ ਨੇ, ਫਿਰ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਕੀਤਾ ਜਾਂਦਾ ਪਾਰਟੀਆਂ ਵੱਲੋਂ?
ਭਾਜੀ, ਪਾਰਟੀਆਂ ਦਾ ਤੁਹਾਨੂੰ ਪਤਾ ਹੀ ਹੈ, ਪਾਰਟੀਆਂ ਨੂੰ ਖਾਲੀ ਵੋਟ ਲੈਣ ਦਾ ਮਤਲਬ ਹੈ। ਉਹ ਤੋਂ ਬਾਅਦ ਦੇ ਵਿੱਚ ਕੋਈ ਸਾਡੇ ਪਿੰਡਾਂ ਦੇ ਵਿੱਚ ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਅੱਜ ਤੱਕ ਕਿੰਨੇ ਸਾਲਾਂ ਤੋਂ ਵੋਟਾਂ ਪੈ ਰਹੀਆਂ ਆ। ਛੋਟ ਜਦ ਕਿ ਤਿੰਨ ਪਿੰਡ ਆ ਸਾਡੇ ਮਿਲ ਕੇ, ਤਿੰਨਾਂ ਪਿੰਡਾਂ ਦੇ ਵਿੱਚ ਵੀ ਕੋਈ ਸੁਵਿਧਾ ਨਹੀਂ ਹੈ ਭਾਜੀ। ਹਾਂਜੀ,
ਵਿਕਾਸ ਦੀ ਗੱਲ ਚੱਲੀ ਹੈ ਤੇ ਪਿੰਡ ਦੇ ਵਿੱਚ ਅ, ਜਿਹੜਾ ਇੱਕ ਡਾਕਘਰ ਵੀ ਹੁੰਦਾ ਜਾਂ ਕੋਈ ਅ, ਜਿਹੜਾ ਇੱਕ ਉੱਠਣ ਬੈਠਣ ਲਈ ਪਿੰਡ ਦੇ ਜਿਹੜੇ ਲੋਕ ਬੈਠ ਕੇ ਆਪਣਾ ਇੰਜੋਏ ਕਰਦੇ ਨੇ, ਕੋਈ ਬਜ਼ੁਰਗ ਨੇ ਉਹ ਵੀ ਬੈਠਦੇ ਨੇ, ਤੇ ਉਸ ਸੰਬੰਧੀ ਕੀ ਕਹੋਗੇ ਜੀ?
ਉਸ ਸੰਬੰਧੀ ਭਾਜੀ ਬੈਠਣ ਦੇ ਲਈ ਤਾਂ ਚਲੋ ਸਾਡੇ ਪਿੰਡ ਦੇ ਵਿੱਚ ਜੇ ਜੰਝ ਘਰ ਹੈਗਾ ਆ, ਜੇ ਸਾਨੂੰ ਕੋਈ ਇੱਦਾਂ ਦਾ ਕੰਮ ਹੋਊਗਾ ਅਸੀਂ ਬੈਠ ਸਕਦੇ ਹਾਂ। ਕੋਈ ਸਾਡੇ ਪਿੰਡ ਦੇ ਵਿੱਚ ਪ੍ਰੋਬਲਮ ਹੁੰਦੀ ਆ ਤਾਂ ਅਸੀਂ ਜੰਝ ਘਰ ਦੇ ਵਿੱਚ ਬੈਠ ਜਾਂਦੇ ਹਾਂ। ਕੋਈ ਵੀ ਪ੍ਰੋਗਰਾਮ ਕਰਨਾ ਹੋਵੇ ਤਾਂ ਸਾਡੇ ਘਰ ਜੰਝ ਘਰ ਵਧੀਆ ਬਣਿਆ ਹੋਇਆ, ਤੁਹਾਡੇ ਸਾਹਮਣੇ ਆ। ਅਤੇ ਇੱਥੇ ਭਾਜੀ ਅਸੀਂ ਬੈਠ ਕੇ ਸਾਰਾ ਕੰਮਕਾਜ ਜੇ ਕੋਈ ਪਿੰਡ ਦਾ ਹੋਵੇ ਤਾਂ ਕਰਨਾ ਪੈਂਦਾ। ਬਾਕੀ ਗੁਰਦੁਆਰੇ ਵੀ ਭਾਜੀ ਸਾਡੇ ਬਹੁਤ ਜਗ੍ਹਾ ਆ, ਗੁਰਦੁਆਰੇ ਦੇ ਵਿੱਚ ਵੀ ਅਸੀਂ ਪ੍ਰੋਗਰਾਮ ਜੇ ਘਰਾਂ ਦੇ ਵਿੱਚ ਨਹੀਂ ਹੋ ਪਾਉਂਦਾ ਤਾਂ ਗੁਰਦੁਆਰੇ ਕਰ ਲਈਦਾ ਭਾਜੀ।
ਤੇ ਪਿੰਡ ਦੀ ਪੰਚਾਇਤ ਵੱਲ ਵੱਲੋਂ ਜੇ ਕਿਵੇਂ ਕੰਮ ਕੀਤੇ ਜਾਂਦੇ ਨੇ, ਤੇ ਜਿਹੜਾ ਪਿੰਡ ਤੁਸੀਂ ਛੋਟਾ ਜਿਹਾ ਕਹਿ ਰਹੇ ਹੋ ਕਿ ਪਿੰਡ ਦੀ ਇਸੇ ਪਿੰਡ ਦੀ ਪੰਚਾਇਤ ਹੈ ਜਾਂ ਹੋਰ ਵੀ ਪਿੰਡ ਨਾਲ ਅਟੈਚ ਹੁੰਦੇ ਨੇ?
ਭਾਜੀ, ਸਾਡੇ ਠਿੰਡਲਾਂ ਅਤੇ ਚੈੜਾਂ ਦੀ ਪੰਚਾਇਤ ਆ ਜਿਹੜੀ ਉਹ ਇੱਕੋ ਹੀ ਆ, ਨੰਗਲਾ ਪਿੰਡ ਦੀ ਪੰਚਾਇਤ ਅਲੱਗ ਆ ਭਾਜੀ, ਅਤੇ ਚੈ ਠਿੰਡਲਾਂ ਅਤੇ ਚੈੜਾਂ ਦੀ ਪੰਚਾਇਤ ਭਾਜੀ ਇੱਕੋ ਹੀ ਆ।
ਅੱਛਾ ਜੀ। ਅੱਛਾ, ਦੋ ਪਿੰਡਾਂ ਦੀ ਪੰਚਾਇਤ ਇੱਕੋ ਹੈ, ਕੋਈ ਫੈਸਲੇ ਹੁੰਦੇ ਨੇ ਜਾਂ ਕੋਈ ਕੰਮ ਹੁੰਦੇ ਨੇ ਤੇ ਦੋ ਪਿੰਡਾਂ ਦੀ ਪੰਚਾਇਤ ਸਾਂਝੇ ਤੌਰ ਤੇ ਕਰਦੀ?
ਹਾਂਜੀ ਭਾਜੀ, ਸਾਂਝੇ ਤੌਰ 'ਤੇ ਕਰਦੀ ਹੈ ਪੰਚਾਇਤ, ਇੱਕੋ ਹੀ ਪੰਚਾਇਤ ਆ। ਹਾਂਜੀ ਹਾਂਜੀ ਭਾਜੀ।
ਠੀਕ ਹੈ। ਤੇ ਹੋਰ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਭਾਜੀ, ਸਰਕਾਰ ਨੂੰ ਇਹੀ ਅਪੀਲ ਆ ਕਿ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘੱਟੋ ਘੱਟ ਇੱਕ ਮੁਹੱਲਾ ਕਲੀਨਿਕ ਜਾਂ ਡਿਸਪੈਂਸਰੀ ਟਾਈਪ ਦਾ ਬਣਾਇਆ ਜਾਵੇ। ਘੱਟੋ ਘੱਟ ਗੌਰਮੈਂਟ ਦੀ ਇੱਕ ਬੱਸ ਤਾਂ ਸਾਡੇ ਪਿੰਡੋਂ ਫਗਵਾੜਾ, ਇੱਕ ਹੁਸ਼ਿਆਰਪੁਰ ਨੂੰ ਲਾ ਦਿੱਤੀ ਜਾਵੇ, ਤਾਂ ਕਿ ਭਾਜੀ ਸਾਡੇ ਪਿੰਡ ਦੇ ਲੋਕਾਂ ਨੂੰ ਕੋਈ ਜੋ ਸਮੱਸਿਆ ਆ ਰਹੀਆਂ ਆ ਉਹ ਨਾ ਨਾ ਆਉਣ ਭਾਜੀ।
ਜਿਹੜਾ ਅੱਜ ਕੱਲ੍ਹ ਦਾ ਯੂਥ ਹੈ ਉਹ ਬਹੁਤ ਵਾਰ ਦੇਖਿਆ ਗਿਆ ਕਿ ਬਾਹਰ ਜ਼ਿਆਦਾ ਜਾ ਰਿਹਾ, ਫੋਰਨ ਕੰਟਰੀ 'ਚ ਐਜੂਕੇਸ਼ਨ ਦੇ ਸੰਬੰਧੀ ਲੈ ਲਓ ਜਾਂ ਵਰਕ ਵੀਜ਼ਾ ਦੇ ਸੰਬੰਧੀ ਲੈ ਲਓ, ਤੇ ਆਪਣਾ ਪੰਜਾਬ ਹੈ ਜੋ ਉਹ ਖਾਲੀ ਹੋ ਰਿਹਾ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਭਾਜੀ, ਇਸ ਚੀਜ਼ ਨੂੰ ਇਵੇਂ ਦੇਖਦੇ ਹਾਂ ਕਿਉਂਕਿ ਸਾਡੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕੋਈ ਖਾਸ ਸਾਡੇ ਪੰਜਾਬ ਦੇ ਵਿੱਚ ਕੋਈ ਖਾਸ ਸੁਵਿਧਾਵਾਂ ਹੈ ਨਹੀਂ, ਜੋਬ ਦੀਆਂ ਵੀ ਹੈ ਨਹੀਂ। ਜੇ ਹੈ ਵੀ ਹੈ ਤਾਂ ਅੱਠ ਨੌ ਹਜ਼ਾਰ ਰੁਪਈਆ ਦਿੰਦੇ ਆ ਭਾਜੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅੱਠ ਨੌ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਨਹੀਂ ਹੋ ਸਕਦਾ। ਇਸ ਕਰਕੇ ਲੋਕ ਕਰਨ ਤੇ ਕਰਨ ਕੀ ਭਾਜੀ, ਦੱਸੋ ਤੁਸੀਂ? ਘੱਟੋ ਘੱਟ ਦੂਜੀਆਂ ਸਟੇਟਾਂ ਦੇ ਵਿੱਚ ਥੋੜ੍ਹੇ ਜ਼ਿਆਦਾ ਪੰਦਰਾਂ ਸੌ, ਸੋਲਾਂ, ਵੀਹ ਹਜ਼ਾਰ ਤੱਕ ਸੈਲਰੀ ਮਿਲਦੀ ਹੈ। ਸਾਡੇ ਪੰਜਾਬ ਦੇ ਵਿੱਚ ਅੱਠ ਨੌ ਹਜ਼ਾਰ ਮੈਕਸੀਮਮ। ਸਾਡੇ ਪਿੰਡ ਦੇ ਲੋਕ ਵੀ ਮੀਡੀਆ ਨੇ ਬਹੁਤ ਕੰਮ ਕਰਦੇ ਆ ਸਾਡੇ ਯੂਥ, ਅਤੇ ਉਸ ਫੈਕਟਰੀ ਨਾਲ ਕਾਫੀ ਫਾਇਦਾ, ਪਰ ਸੈਲਰੀ ਬਹੁਤ ਘੱਟ ਆ ਭਾਜੀ। ਸੈਲਰੀ ਇੰਨੀ ਸੈਲਰੀ ਦੇ ਵਿੱਚ ਨਹੀਂ ਕੁਛ ਬਣਦਾ। ਫਿਰ ਹੱਥ ਥੱਕ ਹਾਰ ਕੇ ਉਹ ਕੁਛ ਸਮਾਂ ਜੋਬ ਕਰਦੇ ਆ, ਫਿਰ ਉਸ ਤੋਂ ਬਾਅਦ ਉਹ ਚਲੇ ਵਿਦੇਸ਼ਾਂ ਦੇ ਵਿੱਚ ਜਾਣ ਦੀ ਟਰਾਈ ਕਰਦੇ ਆ ਭਾਜੀ, ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਆ ਇਸ ਕਰਕੇ ਭਾਜੀ।
ਸੋ ਹੁਣ ਅਸੀਂ ਇੱਕ ਪਿੰਡ ਦੇ ਜੋ ਔਰਤਾਂ ਨੇ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਮਨਵੀਰ ਕੌਰ।
ਹਾਂਜੀ, ਅਹ ਕਿਵੇਂ ਦੇਖਦੇ ਹੋ ਪਿੰਡ ਦੇ ਵਿਕਾਸ ਦੀ ਉਪਲਬਧੀਆਂ ਸੰਬੰਧੀ? ਪਿੰਡ ਕਦੋਂ ਦਾ ਵਸਿਆ ਹੋਇਆ, ਕੁਛ ਚਾਨਣਾ ਪਾ ਸਕਦੇ ਹੋ ਇਸ ਸੰਬੰਧੀ?
ਭਾਜੀ, ਉਣੱਤੀ ਸਾਲ ਮੇਰੇ ਵਿਆਹ ਨੂੰ ਹੋ ਗਏ, ਉਹ ਤੋਂ ਪਹਿਲਾਂ ਦਾ ਮੈਨੂੰ ਪਤਾ ਨਹੀਂ। ਉਣੱਤੀ ਸਾਲ ਤਾਂ ਮੈਨੂੰ ਹੋ ਗਏ ਇਸ ਪਿੰਡ 'ਚ ਵਿਆਹ ਕੇ ਆਈ ਨੂੰ। ਹਾਂਜੀ।
ਠੀਕ ਹੈ ਜੀ।
ਅਤੇ ਵਿਕਾਸ ਤਾਂ ਕੋਈ ਨਹੀਂ ਸਾਡੇ ਪਿੰਡ, ਕੁਛ ਨਹੀਂ, ਨਾ ਕਿਤੇ ਦੀ ਕੋਈ ਸਾਨੂੰ ਸਰਕਾ ਸਰਕਾਰੀ ਸਹੂਲਤ ਮਿਲਦੀ ਸਹਿਜੇ ਕਿਤੇ, ਅਤੇ ਨਾ ਕੋਈ ਸਾਡੇ ਕੋਈ ਜਾਣ ਆਉਣ ਦਾ ਸਾਧਨ ਆ, ਅਤੇ ਨਾ ਕੋਈ ਦਵਾਈ ਡਾਕਟਰ ਦਾ ਸਾਧਨ ਆ।
ਜੀ। ਹੂੰ
ਰਾਤ ਨੂੰ ਕੋਈ ਬਿਮਾਰ ਸ਼ਮਾਰ ਹੋ ਜਾਵੇ, ਸਾਨੂੰ ਨਹੀਂ ਘਰ 'ਚ ਕੋਈ ਵੀ, ਅਤੇ ਆਲੇ ਦੁਆਲੇ ਲੋ ਹਾਕ ਮਾਰ ਕੇ ਸਾਨੂੰ ਪਾਂਸਟਾ ਪਿੰਡ ਜਾਣਾ ਪੈਂਦਾ।
ਹੂੰ ਠੀਕ ਹੈ।
ਹਾਂਜੀ, ਹੋਰ ਤਾਂ ਸਾਡੇ ਸਾਡੇ ਕੋਈ ਪਿੰਡ 'ਚ ਇੰਨਾ ਵਿਕਾਸ ਵਿਕੂਸ ਤਾਂ ਹੈ ਨਹੀਂ, ਐਵੇਂ ਕਹੀਏ ਵੀ ਸਾਡੇ ਬਹੁਤ ਵਿਕਾਸ ਹੈ, ਕੁਛ ਨਹੀਂ ਹੈਗਾ।
ਤੇ ਕੀ ਹਾਂਜੀ, ਕੋਈ ਸੀਵਰੇਜ ਵੀ ਹੈ ਨਹੀਂ ਇੱਥੇ?
ਨਹੀਂ ਜੀ, ਸੀਵਰੇਜ ਹੈ ਨਹੀਂ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਹੁਣ ਗਰਮੀ ਆ ਜਾਣੀ ਆ, ਸੱਪ ਅੰਦਰਾਂ ਨੂੰ ਵੜਨੇ ਆ, ਬਸ ਆਹੀ ਆ ਸਾਡੇ ਤਾਂ, ਹੋਰ ਤਾਂ ਕੁਛ ਨਹੀਂ।
ਠੀਕ।
ਹਾਂਜੀ, ਹਾਂ ਪੁੱਤ।
ਸੋ ਇਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਵਿਕਾਸ ਪੱਖੋਂ ਪਿੰਡ ਪਛੜਿਆ ਜਾ ਰਿਹਾ, ਜਦੋਂ ਕਿ ਇੱਥੋਂ ਦੇ ਸਰਦਾਰ ਸੋਹਣ ਸਿੰਘ thandel ਕਈ ਵਾਰੀ ਵਿਧਾਇਕ ਵੀ ਰਹਿ ਚੁੱਕੇ ਨੇ ਤੇ ਮੰਤਰੀ ਵੀ ਰਹਿ ਚੁੱਕੇ ਨੇ, ਤੇ ਉਹਨਾਂ ਦੀ ਮੰਤਰੀ ਪਦ ਦੇ ਹੁੰਦਿਆਂ ਹੋਇਆਂ ਵੀ ਵਿਕਾਸ ਪਛੜਿਆ ਹੋਣਾ ਇੱਕ ਅ, ਵਿਸ਼ਵਾਸ ਨਹੀਂ ਹੋ ਰਿਹਾ ਇਸ ਗੱਲ ਤੇ। ਸਾਡੇ ਨਾਲ ਇਸ ਵੇਲੇ ਸੂਝਵਾਨ ਸੱਜਣ ਮੌਜੂਦ ਨੇ, ਜਿਨ੍ਹਾਂ ਕੋਲੋਂ ਅਸੀਂ ਪਿੰਡ ਦੀਆਂ ਉਪਲਬਧੀਆਂ ਬਾਰੇ ਜਾਣਕਾਰੀ ਲਵਾਂਗੇ। ਹਾਂਜੀ, ਕੀ ਨਾਮ ਹੈ ਸਰ?
ਕੁਲਵਿੰਦਰ ਸਿੰਘ ਰਠੌਰ।
ਸਰ, ਸਭ ਤੋਂ ਪਹਿਲਾਂ ਤਾਂ ਇਹ ਜਾਣਕਾਰੀ ਦਿਓ ਕਿ ਇਹ ਪਿੰਡ ਕਦੋਂ ਹੋਂਦ ਵਿੱਚ ਆਇਆ ਤੇ ਪਿੰਡ ਦਾ ਨਾਂ thandel ਕਿਵੇਂ ਪਿਆ ਜੀ?
ਇਹ ਪਿੰਡ ਕੁਛ ਲੋਕ ਆ ਬਾਹਰੋਂ ਆ ਕੇ ਵਸੇ। ਜੋ thandel ਪਿੰਡ ਦੇ ਨਾਲ ਚੈੜਾ ਪਿੰਡ ਪੈਂਦਾ ਹੈ, ਇਹ ਮੁਸਲਮਾਨਾਂ ਦਾ ਪਿੰਡ ਸੀਗਾ।
ਅੱਛਾ ਜੀ।
ਜਿਹੜੇ thandel ਦੇ ਪਿੰਡ ਲੋਕ ਆਏ, ਬਾਹਰੋਂ ਆਏ ਸੀਗੇ, ਕੁਛ ਪਾਕਿਸਤਾਨ ਤੋਂ ਆਏ ਸੀ, ਕੁਛ ਇੱਧਰ ਉੱਧਰ ਪਿੰਡਾਂ 'ਚੋਂ ਆ ਕੇ ਰਹੇ ਸੀ।
ਜੀ। ਠੀਕ ਹੈ ਜੀ।
ਸਪੈਸ਼ਲੀ ਬਜਵਾੜੇ ਰਠੌਰ ਸੀਗੇ, ਉੱਥੋਂ ਬਦਲ ਕੇ ਇੱਥੇ ਆਏ ਸੀਗੇ।
ਹਾਂਜੀ।
ਤਾਂ
ਹੋਰ ਪਿੰਡ ਬਾਰੇ ਕਿ ਉਪਲਬਧੀਆਂ ਬਾਰੇ ਕੁਛ ਦੱਸ ਸਕਦੇ ਹੋ ਜੀ? ਇੱਕ ਤਾਂ ਸੁਣਨ ਚ ਆਇਆ ਕਿ ਸਕੂਲ ਵੀ ਕੋਈ ਪ੍ਰਾਇਮਰੀ ਸਕੂਲ ਹੀ ਹੈ।
ਸੀਨੀਅਰ ਸੈਕੰਡਰੀ ਸਕੂਲ ਨਹੀਂ ਹੈਗਾ ਅਤੇ ਹੋਰ ਕਈ ਤਰ੍ਹਾਂ ਦੀਆਂ ਖਾਮੀਆਂ ਜਿਹੜੀਆਂ ਪਿੰਡ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰਦਾਰ thandel ਸਾਹਿਬ ਇੱਥੇ ਮੰਤਰੀ ਵੀ ਰਹੇ, ਪਰ ਸਾਡਾ ਪ੍ਰਾਇਮਰੀ ਸਕੂਲ ਉਸ ਤੋਂ ਵੱਧ ਨਹੀਂ ਸਕਿਆ। ਉਹਨਾਂ ਨੇ ਇਸ ਬਾਰੇ ਵੀ ਕੋਈ ਬਹੁਤਾ ਯਤਨ ਨਹੀਂ ਕੀਤਾ। ਨਾ ਹੀ ਪਿੰਡ ਵਿੱਚ ਕੋਈ ਡਿਸਪੈਂਸਰੀ ਹੈ ਅਤੇ ਨਾ ਹੀ ਕੋਈ ਡਾਕਖਾਨਾ ਹੈ। ਤਾਂ ਬੱਚਿਆਂ ਨੂੰ ਪੜ੍ਹਨ ਵਾਸਤੇ ਅਜਨੋਹਾ ਪਿੰਡ ਵਿਖੇ ਜਾਣਾ ਪੈਂਦਾ ਜੀ। ਹਾਂਜੀ, ਤਾਂ ਹੋਰ ਕੋਈ ਸਾਡੇ ਪਿੰਡ 'ਚ ਸਹੂਲਤ ਨਹੀਂ ਮਿਲਦੀ। ਗੁਰਦੁਆਰਾ ਸਾਹਿਬ ਵੀ ਪਹਿਲਾਂ ਸਾਡੇ ਬਹੁਤ ਹਾਲਤ ਖਰਾਬ ਸੀਗੇ, ਫਿਰ ਕੁਛ ਬਾਹਰਲੇ ਸੱਜਣਾਂ ਨੇ, ਜੋ ਕਿ ਵਿਦੇਸ਼ੀ ਹਨ, ਉਹਨਾਂ ਨੇ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ ਕਿ ਗੁਰਦੁਆਰਾ ਸਾਹਿਬ ਨਵਾਂ ਬਣਾਉਣਾ ਹੈ। ਉਸ ਦੀ ਜ਼ਿੰਮੇਵਾਰੀ ਸਾਰੇ ਪਿੰਡ ਨੇ ਮੈਨੂੰ ਦਿੱਤੀ। ਮੈਂ ਬਖੂਬ ਉਹ ਨਿਭਾਈ ਸਾਰੇ ਸੱਜਣਾਂ ਦੇ ਸਹਿਯੋਗ ਨਾਲ। ਅਤੇ ਜਦ ਤੋਂ ਮੈਂ ਗੁਰਦੁਆਰੇ ਦੀ ਨਿਸ਼ਕਾਮ ਸੇਵਾ ਕਰ ਰਿਹਾ ਹਾਂ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਮੇਰੇ ਕੋਲ ਹੈ।
ਸਰ, ਜੇ ਖੇਡਾਂ ਦੀ ਗੱਲ ਕਰੀਏ ਤਾਂ ਖੇਡਾਂ ਦੇ ਵਿੱਚ ਮੱਲਾਂ ਕਿਸੇ ਨੇ ਮਾਰੀਆਂ, ਕੋਈ ਨਾਮ ਨਾ ਖੱਟਿਆ ਇਸ ਪਿੰਡ ਦੇ ਕਿਸੇ ਅ, ਨੌਜਵਾਨ ਪੀੜ੍ਹੀ ਦੇ ਵਿੱਚੋਂ?
ਖੇਡਾਂ 'ਚ ਸਾਡੇ ਪਿੰਡ ਦਾ ਇੱਕ ਮੁੰਡਾ ਪਰਮਜੀਤ ਸਿੰਘ ਸੀ, ਉਸ ਨੂੰ ਬਿਜਲੀ ਬੋਰਡ ਵਿੱਚ ਕਰਨ ਵਾਸਤੇ ਦਰਖਾਸਤ ਦਿੱਤੀ ਗਈ ਸੀ। ਚੇਅਰਮੈਨ ਨੇ, ਸਰਦਾਰ ਬਲਦੇਵ ਸਿੰਘ ਮਾਨ ਅਕਾਲੀ ਸਰਕਾਰ ਵੇਲੇ ਚੇਅਰਮੈਨ ਸੀਗੇ, ਉਹਨਾਂ ਨੇ ਐਪਲੀਕੇਸ਼ਨ ਫਾਰਵਰਡ ਕੀਤੀ ਸੀ, ਪਰ ਕੁਛ ਬੰਦਿਆਂ ਨੇ ਵਿੱਚ ਪੈ ਕੇ ਉਹ ਕੈਂਸਲ ਕਰਾ ਦਿੱਤੀ। ਉਹ ਯੂਨੀਵਰਸਿਟੀ ਖੇਲਣ ਵਾਲਾ ਜਾਂ ਬਾਕੀ ਹੋਰ ਕਲੱਬਾਂ 'ਚ ਖੇਡਣ ਵਾਲਾ ਮੁੰਡਾ ਸੀ।
ਕੀ ਕਿਹੜੀ ਗੇਮ ਖੇਡਦੇ ਸੀ ਉਹ?
ਉਹ ਫੁੱਟਬਾਲ ਖੇਡਦਾ ਸੀ।
ਠੀਕ।
ਹਾਂਜੀ, ਬਾਕੀ ਫੁੱਟਬਾਲ ਦੀ ਟੀਮ ਐਨ ਟੀ ਸੀ ਬਾਅਦ 'ਚ ਬਣਾਈ ਸੀ, ਪਰ ਉਹ ਮੁੰਡੇ ਵੀ ਸਾਰੇ ਤਕਰੀਬਨ ਬਾਹਰ ਚਲੇ ਗਏ ਹਨ। ਇਸ ਕਰਕੇ ਹੁਣ ਕੋਈ ਉਪਲਬਧੀ ਗੇਮਾਂ ਵਿੱਚ ਨਹੀਂ ਕਿਸੇ ਦੀ।
ਠੀਕ। ਅਤੇ ਜਿਹੜੇ ਤੁਸੀਂ ਨੌਜਵਾਨ ਦੀ ਗੱਲ ਕੀਤੀ ਹੈ, ਅਤੇ ਉਹਨਾਂ ਵੱਲੋਂ ਕੋਈ ਹੋਰ ਨੌਜਵਾਨ ਪੀੜ੍ਹੀ ਨੂੰ ਇਸ ਪਾਸੇ ਲਾਉਣ ਵਾਸਤੇ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ ਕਿ ਨੌਜਵਾਨ ਪੀੜ੍ਹੀ ਜੋ ਹੈ ਖੇਡਾਂ ਦੇ ਵਿੱਚ ਰੁਚੀ ਪੈਦਾ ਹੋਵੇ?
ਅਸੀਂ thandel ਸਾਹਿਬ ਨੂੰ ਬਹੁਤ ਵਾਰੀ ਕਿਹਾ ਸੀਗਾ ਵੀ ਬੱਚਿਆਂ ਦਾ ਭਵਿੱਖ ਦੇਖੋ, ਇਹਨਾਂ ਨੂੰ ਖੇਡਣ ਵਾਸਤੇ ਗਰਾਊਂਡ ਲੈ ਕੇ ਦਿਓ, ਚਾਹੇ ਗੌਰਮੈਂਟ ਦੇ ਪਾਸੋਂ ਲੈ ਕੇ ਦਿਓ ਜਾਂ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਦਿਓ, ਪਰ ਉਹ ਵੀ ਉਹਨਾਂ ਨੇ ਕੰਮ ਨਹੀਂ ਕੀਤਾ।
ਉਹ ਪਿੰਡ ਵਾਲਿਆਂ ਵੱਲੋਂ ਮਿਲ ਕੇ ਇੱਕ ਸ਼ਾਮ ਲਾਟ ਸੀ, ਜੋ ਕਿ ਗਰਾਊਂਡ ਨਾਲੋਂ ਥੋੜ੍ਹੀ ਘੱਟ ਸੀ। ਉੱਥੇ ਸਾਲ ਕੁ ਬੱਚਿਆਂ ਨੇ ਉੱਥੇ ਖੇਡੇ, ਉਹ ਤੋਂ ਬਾਅਦ ਉਹ ਛੱਡ ਦਿੱਤਾ ਉੱਧਰੋਂ। ਹੋਰ ਕੋਈ ਉਪਲਬਧੀ ਨਹੀਂ, ਕਿਸੇ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਪਿੰਡ ਦੇ ਬੰਦੇ ਨੇ, ਨਾ ਹੀ ਕੋਈ ਸਰਕਾਰੀ ਉਦਮ ਚੱਕਿਆ ਹੋਇਆ ਹੈ।
ਸੋ ਇਹ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਇੱਕ ਵਾਰੀ ਫਿਰ ਗੱਲ ਕਰਾਂਗੇ। ਸਰ, ਸ਼ਮਸ਼ਾਨ ਘਾਟ ਜਿਹੜਾ ਉਹ ਕਿਵੇਂ ਦੇਖਦੇ ਹੋ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਸ਼- ਸ਼ਮਸ਼ਾਨ ਘਾਟ ਨੂੰ ਲੈ ਕੇ ਕਾਫੀ ਸਫਾਈ ਦੇ ਪ੍ਰਬੰਧ, ਪਾਰਕਾਂ ਵੀ ਬਣਾਈਆਂ ਜਾ ਚੁੱਕੀਆਂ ਨੇ, ਇੱਥੋਂ ਦੇ ਸ਼ਮਸ਼ਾਨ ਘਾਟ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸ਼ਮਸ਼ਾਨ ਘਾਟ ਨੂੰ ਭਾਜੀ ਦੇਖੋ, ਸ਼ਮਸ਼ਾਨ ਘਾਟ ਤਾਂ ਹੈ, ਜਦ ਪਿੰਡ ਦੇ ਵਿੱਚ ਹੀ ਤੁਹਾਡੇ ਪ- ਵਿਕਾਸ ਹੈ ਨਹੀਂ, ਸ਼ਮਸ਼ਾਨ ਘਾਟ ਨੂੰ ਅਸੀਂ ਵਧੀਆ ਬਣਾ ਕੇ ਕੀ ਕਰਾਂਗੇ? ਪਹਿਲਾਂ ਸਾਡਾ ਪਿੰਡ ਵਧੀਆ ਬਣਨਾ ਚਾਹੀਦਾ। ਜੇ ਸਾਡੇ ਪਿੰਡ ਹੀ ਵਧੀਆ ਨਹੀਂ, ਪਿੰਡ ਦੇ ਵਿੱਚ ਕੋਈ ਸੁਵਿਧਾ ਹੀ ਨਹੀਂ, ਤਾਂ ਸ਼ਮਸ਼ਾਨ ਘਾਟ 'ਤੇ ਆਦਮੀ ਨੂੰ ਮਰਨ ਤੋਂ ਬਾਅਦ ਜੋ ਇੰਨਾ ਲੋਕ ਕਰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਜੀਂਦੇ ਜਿਹੜੇ ਪਿੰਡ ਦੇ ਵਿੱਚ ਵੀ ਕੋਈ ਵਿਕਾਸ ਦੇ ਕਾਰਜ ਆ ਜਿਹੜੇ, ਉਹਨਾਂ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ। ਹਾਂ, ਸ਼ਮਸ਼ਾਨ ਘਾਟ ਠੀਕ ਹੈ, ਇਹ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਆਲਰੇਡੀ ਹੋ ਚੁੱਕਾ ਹੈ ਪਹਿਲਾਂ, ਫਿਰ ਤੁਸੀਂ ਸ਼ਮਸ਼ਾਨ ਘਾਟ ਘਰ ਵੱਲ ਨੂੰ ਜਾਓ, ਫਿਰ ਸ਼ਮਸ਼ਾਨ ਘਾਟ ਵੱਲ ਨੂੰ ਤੁਸੀਂ ਲਾਓ ਪੈਸਾ, ਇੱਦਾਂ ਦੀ ਗੱਲ ਨਹੀਂ, ਸਾਫ਼ ਸਫਾਈ ਰੱਖੋ, ਉਹ ਵੀ ਵਧੀਆ ਚੀਜ਼ ਆ। ਪਰ ਭਾਜੀ ਪਿੰਡ ਦੇ ਵਿੱਚ ਜ਼ਿਆਦਾ ਜ਼ੋਰ ਲਾਉਣਾ, ਜੋ ਜੀਂਦੇ ਬੰਦੇ ਆ ਉਹਨਾਂ ਲਈ ਹੀ ਜ਼ਿਆਦਾ ਵਿਕਾਸ ਕਰਨਾ ਚਾਹੀਦਾ ਆ। ਮਰੇ ਬੰਦੇ ਤੋਂ ਬਾਅਦ ਤਾਂ ਭਾਜੀ ਸੁਵਿਧਾ ਮਿਲੀ ਤਾਂ ਫਿਰ ਕੀ ਮਿਲੀ, ਦੱਸੋ।
ਹਾਂਜੀ, ਕੀ ਨਾਮ ਹੈ ਜੀ ਸਰ?
ਮੇਰਾ ਨਾਮ ਦੌਲਤ ਸਿੰਘ ਹੈ ਜੀ।
ਹਾਂਜੀ, ਕਿਵੇਂ ਦੇਖਦੇ ਹੋ ਸਰ ਵਿਕਾਸ ਦੇ ਉਪਲਬਧੀ?
ਮੈਂ ਚੈੜਾ ਦਾ ਮੈਂ ਚੈੜਾ ਦਾ ਨੰਬਰਦਾਰ ਹਾਂ ਜੀ।
ਅੱਛਾ ਜੀ।
ਅਤੇ ਨਾ ਤਾਂ ਸਾਡੇ ਪਿੰਡ ਕੋਈ ਬੱਸ ਹੈ, ਨਾ ਕੋਈ ਕੋਈ ਸਾਧਨ ਨਹੀਂ ਜਾਣ ਆਉਣ ਜਾਣ ਨੂੰ ਕਿਸੇ ਪਾਸੇ ਨੂੰ, ਨਾ ਫਗਵਾੜੇ ਨਾ ਹੁਸ਼ਿਆਰਪੁਰ ਨੂੰ, ਕਿਸੇ ਪਾਸੇ ਬ- ਬ- ਬਹੁਤ ਔਖਾ ਹੈ ਸਾਡੇ।
ਹਾਂਜੀ। ਹਾਂਜੀ।
ਜਿਹੜੀ ਵੀ ਜ- ਪਰਿਵਾਰਕ ਜ- ਸਾਰੇ ਪਿੰਡ, ਤਿੰਨਾਂ ਪਿੰਡਾਂ ਨੂੰ ਔਖਾ, ਨੰਗਾ ਠੰਡਲਾ ਚੈੜਾ ਨੂੰ, ਤਿੰਨਾਂ ਪਿੰਡਾਂ ਨੂੰ ਔਖਾ ਬਹੁਤ ਹੈ।
ਹੂੰ। ਤੇ ਇੱਥੋਂ ਦੇ ਜਿਹੜੇ ਸਰਦਾਰ ਸੋਹਣ ਸਿੰਘ thandel ਨੇ, ਕਈ ਵਾਰੀ ਮੰਤਰੀ ਰਹਿ ਚੁੱਕੇ ਨੇ, ਵਿਧਾਇਕ ਵੀ ਰਹਿ ਚੁੱਕੇ ਨੇ, ਤੇ ਕੀ ਉਹਨਾਂ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ ਇਸ ਸੰਬੰਧੀ?
ਉਹਨਾਂ ਨੇ ਕੱਖ ਨਹੀਂ ਕੀਤਾ ਜੀ, ਉਹਨਾਂ ਕੁਛ ਵੀ ਨਹੀਂ ਕੀਤਾ, ਬਿਲਕੁਲ ਕੁਛ ਨਹੀਂ ਕੀਤਾ ਜੀ। ਹਾਂਜੀ।
ਮੈਂ ਉਹਨਾਂ ਦਾ ਗਿਆਰਾਂ ਸਾਲ ਪੀਏ ਵੀ ਰਿਹਾ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ thandel ਸਾਹਿਬ ਦੇ ਨਾਲ ਬਹੁਤ ਸਮਾਂ ਸਹਿਯੋਗੀ ਰਿਹਾ ਉਹਨਾਂ ਦਾ, ਇਲੈਕਸ਼ਨ ਦੇ ਵਿੱਚ ਵੀ, ਉੱਦਾਂ ਵੀ ਪੀਏ ਵੀ ਰਿਹਾ, ਸਰਕਾਰੀ ਤੌਰ 'ਤੇ ਵੀ ਮੈਂ ਪੋਲੀਟੀਕਲ ਸੈਕਟਰੀ ਸੀਗਾ, ਪਰ ਉਹਨਾਂ ਨੇ ਇੱਧਰ ਕੋਈ ਤਵੱਜੋ ਨਹੀਂ ਦਿੱਤੀ। ਜਦੋਂ ਮੈਂ ਬੱਚਿਆਂ ਦੀ ਗੱਲ ਕਰਦਾ ਸੀ, ਉਹ ਕਹਿੰਦੇ ਤੈਨੂੰ ਜ਼ਿਆਦਾ ਫਿਕਰ ਹੈ ਮੇਰੇ ਨਾਲੋਂ, ਜਦੋਂ ਮੈਂ ਬਣੂੰਗਾ ਮੈਂ ਕਰ ਦੂੰਗਾ, ਪਰ ਉਹਨਾਂ ਨੇ ਕੀਤਾ ਕੁਛ ਨਹੀਂ, ਇਸ ਪਿੰਡ ਲਈ ਕੁਛ ਨਹੀਂ ਕੀਤਾ। ਗਲੀਆਂ ਨਾਲੀਆਂ ਵੀ ਕੋਈ ਵਧੀਆ ਢੰਗ ਨਾਲ ਨਹੀਂ ਬਣਾਈਆਂ ਹੈਗੀਆਂ।
ਕਿੰਨੀ ਵਾਰੀ ਉਹ ਮੰਤਰੀ ਤੇ ਵਿਧਾਇਕ ਰਹਿ ਚੁੱਕੇ ਨੇ thandel ਸਾਹਿਬ?
thandel ਸਾਹਿਬ ਚਾਰ ਵਾਰੀ ਵਿਧਾਇਕ ਰਹਿ ਚੁੱਕੇ ਹਨ। ਮੈਂ ਉਹਨਾਂ ਤੋਂ ਨੱਬੇ ਇਕਾਨਵੇਂ ਦੇ ਨਾਲ ਉਹਨਾਂ ਦੇ ਨਾਲ ਜੁੜਿਆ ਵੀ ਜਦ ਤੋਂ ਉਹਨਾਂ ਦੇ ਨਾਲ ਸੀ, ਪਰ ਉਹ ਆਪਣੇ ਕੰਮ ਕਰਦੇ ਰਹੇ, ਪਰ ਲੋਕਾਂ ਦੇ ਕੰਮ ਵੱਲ ਕੋ ਕਦੀ ਕੋਈ ਧਿਆਨ ਨਹੀਂ ਦਿੱਤਾ।
ਕਰ ਦਿਓ, ਠੀਕ। ਸੋ ਦੋਸਤੋ, ਅਸੀਂ ਇਸ ਵਕਤ thandel ਪਿੰਡ ਵਿੱਚ ਮੌਜੂਦ ਹਾਂ ਤੇ ਵੱਖ-ਵੱਖ ਪਤਵੰਤਿਆਂ ਨਾਲ ਗੱਲਬਾਤ ਕੀਤੀ ਗਈ ਹੈ, ਸੂਝਵਾਨ ਵਿਅਕਤੀਆਂ ਨਾਲ ਗੱਲਬਾਤ ਕੀਤੀ ਹੈ, ਨੌਜਵਾਨ ਪੀੜ੍ਹੀ ਨਾਲ ਵੀ ਗੱਲ ਗੱਲਬਾਤ ਕੀਤੀ ਗਈ ਹੈ ਤੇ ਜਿਹੜੇ ਬੱਚੇ ਸਕੂਲ 'ਚ ਪੜ੍ਹਦੇ ਨੇ ਵਿਦਿਆਰਥੀਆਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਇਹੀ ਸਿੱਟਾ ਨਿਕਲਿਆ ਕਿ ਜਿਹੜੀ ਵਿਕਾਸ ਪ੍ਰਤੀ ਉਹਨਾਂ ਨੂੰ ਕਾਫੀ ਇਸ ਚੀਜ਼ ਦਾ ਰੋਸ ਹੈ ਕਿ ਹੁਣ ਤੱਕ ਸਰਦਾਰ ਸੋਹਣ ਸਿੰਘ thandel ਇੱਥੋਂ ਕਈ ਵਾਰੀ ਮੰਤਰੀ ਵੀ ਰਹਿ ਚੁੱਕੇ ਨੇ, ਪਰ ਉਹਨਾਂ ਵੱਲੋਂ ਪਿੰਡ ਵਾਸਤੇ ਵਿਕਾਸ ਲਈ ਕੋਈ ਵੀ ਕਿਸੇ ਤਰ੍ਹਾਂ ਦਾ ਠੋਸ ਕਦਮ ਨਹੀਂ ਚੁੱਕੇ ਗਏ। ਤੇ ਜੇ ਗੱਲ ਕਰੀਏ ਬੱਸਾਂ ਦੇ ਸਫ਼ਰ ਦੀ ਤਾਂ ਬੱਸਾਂ ਦੀ ਸਹੂਲਤ ਵੀ ਇਸ ਪਿੰਡ ਨੂੰ ਨਹੀਂ ਮਿਲੀ, ਜੋ ਕਿ ਮੇਨ ਹਾਈਵੇ ਰੋਡ ਤੋਂ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ ਤੇ ਇਹਨਾਂ ਨੂੰ ਤਿੰਨ ਕਿਲੋਮੀਟਰ ਦੇ ਦੂਸਰੇ ਪਿੰਡ ਤੋਂ ਜਾ ਕੇ ਬੱਸ ਦਾ ਸਫ਼ਰ ਕਰਨਾ ਪੈਂਦਾ, ਬੱਸ ਲੈਣੀ ਪੈਂਦੀ ਹੈ। ਤੇ ਸੋ ਸਰਕਾਰਾਂ ਨੂੰ ਵੀ ਇਸ ਸੰਬੰਧੀ ਸੋਚਣਾ ਚਾਹੀਦਾ। ਹੈਲਥ ਦੀ ਗੱਲ ਕਰੀਏ ਤਾਂ ਹੈਲਥ ਸੰਬੰਧੀ ਵੀ ਇੱਥੇ ਕੋਈ ਸੁਵਿਧਾ ਦੇਣੀ ਚਾਹੀਦੀ ਹੈ। ਮੁਹੱਲਾ ਕਲੀਨਿਕਾਂ ਵੱਖ ਵੱਖ ਪਿੰਡਾਂ ਵਿੱਚ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਤੇ ਖੋਲ੍ਹੀਆਂ ਵੀ ਜਾ ਰਹੀਆਂ ਨੇ, ਪਰ ਇਹ ਕੁਝ ਪਿੰਡ ਇੱਥੇ ਦੇ ਹੈਗੇ ਨੇ ਜਿਨ੍ਹਾਂ ਜੋ ਇਸ ਲੋੜ ਤੋਂ ਇਹਨਾਂ ਨੂੰ ਅਸੁਵਿਧਾ ਮਹਿਸੂਸ ਹੋ ਰਹੀ ਹੈ ਤੇ ਜਿੱਥੇ ਇਹਨਾਂ ਇਸ ਚੀਜ਼ ਦੀ ਲ- ਜ਼ਰੂਰਤ ਹੈ, ਤਾਂ ਤਾਂ ਜੋ ਇਸ ਪਿੰਡ ਦੇ ਨੌਜਵਾਨ ਬੱਚੇ ਉਸ ਇਸ ਦੀ ਸਹੂਲਤ ਤੋਂ ਵਾਂਝੇ ਨਾ ਰਹਿ ਸਕਣ, ਬਿਮਾਰ ਠਮਾਰ ਹੋਣ 'ਤੇ ਉੱਥੋਂ ਦਵਾਈ ਫ੍ਰੀ ਦਾ ਜੋ ਮਿਲਦੀ ਹੈ ਸਰਕਾਰ ਵੱਲੋਂ, ਉਹ ਉਹਦੀ ਸਹੂਲਤ ਨੂੰ ਲੈ ਸਕਣ। ਸੋ G B C update ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।